ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ Shahid Bhagat Singh Nagar nawanshahar ਜ਼ਿਲ੍ਹੇ ਨੂੰ ਮਿਲਿਆ ਹੈ ਬੈਸਟ ਪਰਫੋਰਮਿੰਗ ਡਿਸਟ੍ਰਿਕਟ ਦਾ ਅਵਾਰਡ। ਇਹ ਅਵਾਰਡ nawanshahar ਦੇ ਐਸਡੀਐਮ, ਸਹਾਇਕ ਕਮਿਸ਼ਨਰ ਅਤੇ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਨੂੰ ਦਿੱਲੀ ਦੇ ਵਿੱਚ ਮਿਲਿਆ ਹੈ। Shahid Bhagat Singh Nagar nawanshahar ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨਵਜੋਤ ਪਾਲ ਸਿੰਘ ਰੰਧਾਵਾ ਨੇ ਦੱਸਿਆ ਕਿ ਰਾਸ਼ਟਰੀ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਨਵੀਂ ਦਿੱਲੀ ਅਤੇ ਨਾਰਕੋਟਿਕਸ ਕੰਟਰੋਲ ਬਿਊਰੋ ਦੁਆਰਾ ਸੰਯੁਕਤ ਤੌਰ ਤੇ ਬੱਚਿਆਂ ਨੂੰ ਨਸ਼ੇ ਦੇ ਉਪਯੋਗ ਨੂੰ ਰੋਕਣ ਦੇ ਲਈ ਫਰਵਰੀ ਵੀਹ ਸੌ ਇੱਕੀ ਜੁਆਇੰਟ ਐਕਸ਼ਨ ਪਲਾਨ ਇੱਕ ਯੁੱਧ ਨਸ਼ੇ ਦੇ ਵਿਰੁੱਧ ਤਿਆਰ ਕੀਤਾ ਗਿਆ ਸੀ, ਜਿਸ ਵਿੱਚ ਬੱਚਿਆਂ ਵਿੱਚ ਨਸ਼ੇ ਦੇ ਦੁਰਉਪਯੋਗ ਨੂੰ ਰੋਕਣ ਦੇ ਲਈ ਵੱਧ ਤੋਂ ਵੱਧ ਐਕਟੀਵਿਟੀ ਦਿਖਾਈ ਗਈ ਸੀ ਅਤੇ ਇਸ ਕਾਰਗੁਜ਼ਾਰੀ ਦੇ ਦੌਰਾਨ Shahid Bhagat Singh Nagar ਨੂੰ ਬੈਸਟ ਪਰਫੋਰਮਿੰਗ ਡਿਸਟ੍ਰਿਕਟ ਘੋਸ਼ਿਤ ਕੀਤਾ ਗਿਆ ਹੈ, ਜੋ ਉਹਨਾਂ ਦੇ ਜ਼ਿਲ੍ਹੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ।
ਅ, ਜਿਹੜੀ ਸਾਨੂੰ ਅਚੀਵਮੈਂਟ ਗਵਰਨਮੈਂਟ ਆਫ ਇੰਡੀਆ ਨੇ ਰੈਕਗਨਾਈਜ਼ ਕੀਤਾ ਹੈ ਐਸ ਬੀ ਐਸ ਨਗਰ ਨੂੰ as the only district in North India ਜਿਹਨੇ ਜਿਹੜੀ ਲੜਾਈ against substance abuse, drug abuse ਬੱਚਿਆਂ ਦੇ ਵਿੱਚ, ਇਹਦੇ ਵਿੱਚ ਸਾਡਾ ਪ੍ਰਥਮ ਨੰਬਰ ਆਇਆ ਹੈ, ਜਿਹਦੇ ਵਿੱਚ ਅਸੀਂ ਅ, ਜਿਹੜੇ ਆਪਣੇ ਇਨਕਲਾਬ ਵਾਰੀਅਰ ਪ੍ਰੋਗਰਾਮ ਸ਼ੁਰੂ ਕੀਤਾ ਸੀਗਾ ਤੇ ਪ੍ਰਭਾਰੀ ਕਲੱਬ ਸ਼ੁਰੂ ਕੀਤੇ ਸੀ, ਜਿਹਦੇ ਵਿੱਚ ਅਸੀਂ ਘਰ ਘਰ ਦੇ ਵਿੱਚ ਬੱਚਿਆਂ ਨੂੰ ਫੈਮਲੀਜ਼ ਦੇ ਵਿੱਚ ਵਸ ਗਏ ਸੀ। ਐਂਡ ਜਿਹੜੀ ਅਸੀਂ ਸਕੀਮ ਕੀਤੀ ਹੈ, ਇਹਦੇ ਨਾਲ substance abuse, drug drug abuse drastically ਘਟ ਗਿਆ। ਇਹ ਜਿਹੜਾ reduction of consumption of drugs totally eradicate ਤਾਂ ਨਹੀਂ ਹੋਇਆ, ਬਟ ਬਹੁਤ ਜ਼ਿਆਦਾ ਰਿਡਿਊਸ ਹੋ ਗਿਆ। ਇਹ ਗਵਰਨਮੈਂਟ ਆਫ ਇੰਡੀਆ ਨੇ ਰੈਕਗਨਾਈਜ਼ ਕੀਤਾ ਹੈ ਤੇ ਸਾਨੂੰ ਫਰਸਟ ਪ੍ਰਾਈਜ਼ ਦਿੱਤਾ ਹੈ। ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਪੁਲਿਸ ਡਿਪਾਰਟਮੈਂਟ ਨੂੰ ਵਧਾਈ ਦਿੰਦਾ ਕਿ ਇਹ ਜੁਆਇੰਟ ਐਫਰਟ ਨਾਲ ਅਸੀਂ ਇਹ ਪ੍ਰਾਈਜ਼ ਜਿਹੜਾ ਹਾਸਲ ਕੀਤਾ ਹੈ। ਹਲੇ ਤੱਕ ਅਸੀਂ ਜ਼ਿਆਦਾਤਰ ਫੋਕਸ ਬੱਚਿਆਂ ਤੇ ਕੀਤਾ ਸੀਗਾ। ਇਸ ਸਾਲ ਅਸੀਂ ਮਦਰਸ ਨੂੰ ਵੀ ਮੇਨ ਫੋਕਸ ਦੇ ਵਿੱਚ ਲੈ ਕੇ ਆਵਾਂਗੇ। ਮਾਵਾਂ ਠੰਡੀਆਂ ਛਾਵਾਂ, ਉਹਨਾਂ ਦੇ ਥਰੂ ਜਿਹੜਾ ਅਸੀਂ ਜਿਹੜਾ ਪੈਨੇਟ੍ਰੇਸ਼ਨ ਹੈ ਹੋਰ ਡੀਪਰ ਲੈ ਕੇ ਜਾਵਾਂਗੇ ਐਂਡ ਕੋਸ਼ਿਸ਼ ਇਹ ਹੋਊਗੀ ਕਿ nawanshahar ਟੋਟਲੀ ਡਰੱਗ ਫ੍ਰੀ ਇਸ ਸਾਲ ਬਣ ਜਾਏ।
ਇਸ ਮੌਕੇ ਜ਼ਿਲ੍ਹੇ ਦੇ ਐਸਐਸਪੀ ਮਹਿਤਾਬ ਸਿੰਘ ਨੇ ਜਿੱਥੇ ਜ਼ਿਲ੍ਹਾ ਅਧਿਕਾਰੀਆਂ, ਪੁਲਿਸ ਅਧਿਕਾਰੀਆਂ ਨੂੰ ਵਧਾਈ ਦਿੱਤੀ, ਉੱਥੇ ਹੀ ਦੱਸਿਆ ਕਿ ਨਸ਼ਿਆਂ ਦੇ ਖਿਲਾਫ Shahid Bhagat Singh Nagar ਜ਼ਿਲ੍ਹੇ ਦੀ ਪੁਲਿਸ ਵੱਖ-ਵੱਖ ਪਹਿਲੂਆਂ ਦੇ ਉੱਪਰ ਲਗਾਤਾਰ ਕੰਮ ਕਰ ਰਹੀ ਹੈ।
nawanshahar ਡਿਸਟ੍ਰਿਕਟ ਨੂੰ ਜਿਹੜਾ ਨਸ਼ਿਆਂ ਦੇ ਖਿਲਾਫ ਲੜਾਈ ਲਈ ਗਵਰਨਮੈਂਟ ਆਫ ਇੰਡੀਆ ਵੱਲੋਂ ਅਵਾਰਡ ਮਿਲਿਆ ਹੈਗਾ, ਇਹਦੇ ਲਈ ਮੈਂ ਸਾਰੇ ਹੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵਧਾਈ ਦਿੰਦਾ ਹੈਗਾ। ਇਹਦੇ ਵਿੱਚ ਜਿੱਦਾਂ ਕਿ ਮੈਂ ਦੱਸਿਆ ਕਿ ਅਸੀਂ ਦੋ ਪਹਿਲੂ ਤੇ ਲੜਾਈ ਲੜ ਰਹੇ ਹਾਂ। ਇੱਕ ਇਨਫੋਰਸਮੈਂਟ ਪਾਰਟ ਹੈ, ਜਿੱਥੇ ਅਸੀਂ ਜਿਹੜੇ ਇਹ ਡਰੱਗ ਪੈਡਲਰਸ ਹੈਗੇ ਨੇ, ਨਸ਼ਾ ਵੇਚਦੇ ਨੇ, ਇਹਨਾਂ ਦੇ ਉੱਤੇ ਪੂਰੀ ਸਖਤੀ ਕੀਤੀ ਹੈਗੀ ਹੈ ਤੇ ਪਰਚੇ ਦਰਜ ਕਰਕੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈ। ਦੂਜਾ ਪਾਰਟ ਜਿਹੜਾ ਹੈਗਾ ਅਵੇਅਰਨੈਸ ਦਾ, ਉਹਦੇ ਵਿੱਚ ਸਿਵਲ ਪ੍ਰਸ਼ਾਸਨ ਨੇ ਵੀ ਸਾਡਾ ਪੂਰਾ ਸਾਥ ਦਿੱਤਾ ਹੈਗਾ, ਇਹਨਾਂ ਦੇ ਵੱਲੋਂ ਵੀ ਕਾਫੀ ਸੈਮੀਨਾਰ ਕਰਵਾਏ ਗਏ ਨੇ ਤੇ ਪੁਲਿਸ ਵੱਲੋਂ ਵੀ ਜਿਹੜੇ ਸਾਡੇ ਜੀਓ ਸਾਹਿਬਾਨ ਨੇ, ਐਸਐਚਓ ਸਾਹਿਬਾਨ ਨੇ, ਡੇਲੀ ਪਿੰਡਾਂ ਦੇ ਵਿੱਚ ਜਾ ਕੇ, ਪਿੰਡਾਂ ਦੀ ਸੱਥਾਂ ਵਿੱਚ ਜਾ ਕੇ ਲੋਕਾਂ ਨੂੰ ਇਸ ਨਸ਼ੇ ਦੇ ਖਿਲਾਫ ਜਾਗਰੂਕ ਕੀਤਾ ਜਾ ਰਿਹਾ। ਉਹਦੇ ਸਦਕਾ ਹੀ ਜਿਹੜਾ ਇਹ ਅਵਾਰਡ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਮਿਲਿਆ ਹੋਇਆ।